ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਗਨ ਦੀ ਦੁਕਾਨ ਤੇ ਨਵਾਂ ਸਟਾਕ ਆ ਗਿਆ। ਗਗਨ ਦੀ ਦੁਕਾਨ ਉਹ ਸੋਫੇ ਤੇ ਆ, ਬਸ ਛੋਟੀ ਜੀ ਦੋ ਲਿਫਾਫਿਆਂ 'ਚ ਗਗਨ ਦੀ ਦੁਕਾਨ ਆ। ਸਾਰੀ ਦੁਕਾਨ ਗਗਨ ਨੇ ਉੱਥੇ ਖੋਲ ਰੱਖੀ, ਨਾਲ ਗਗਨ ਨੇ ਕੰਡਾ ਰੱਖਿਆ, ਤੋਲ ਤੋਲ ਕੇ ਕੱਪੜੇ ਭੇਜ ਰਹੀ ਏ। ਵੇਟ ਕਰ ਕਰਕੇ ਕਿ ਕਿੰਨਾ ਵੇਟ ਹੈ ਤੇ ਕਿੰਨਾ ਨਹੀਂ। ਤੇ ਗਗਨ ਨੇ ਕਰਤਾ ਜੀ ਕੰਮ ਸ਼ੁਰੂ। ਆ ਜਾਓ ਤੁਸੀਂ ਫਟਾਫਟ ਸਾਰੇ ਜਾਣੇ ਤੇ ਵਲੌਗ ਵੀ ਆਪਾਂ ਕੰਟੀਨਿਊ ਕਰਤਾ।
ਕਿੱਥੇ ਆ ਜਾ ਫਟਾਫਟ?
ਤੇਰੇ ਵਲੌਗ 'ਚ ਆ ਜਾਣ ਤੇ ਕੱਪੜੇ ਆਰਡਰ ਕਰ ਲੈਣ ਗਗਨ ਕੋਲੋਂ। ਗਗਨ ਦਿਖਾ ਰਹੀ ਏ ਤਾਂ ਚੁੱਕ ਚੁੱਕ ਕੇ।
ਇੰਚੀ ਟੇਪ ਕਿੱਥੇ ਗਿਆ?
ਤੇ ਇੱਧਰ ਸਾਡੀ ਦੂਜੀ ਟੀਮ ਬੈਠੀ, ਸਾਰੀ ਫੋਨਾਂ ਤੇ ਲੱਗੀ ਹੋਈ ਏ। ਤਿੰਨ ਫੋਨ, ਤਿੰਨਾਂ 'ਚ ਗੇਮ ਖੇਡੀ ਜਾ ਰਹੀ।
ਇੱਕ 'ਚ ਨਹੀਂ ਖੇਡੀ ਜਾ ਰਹੀ।
ਇੱਕ 'ਚ ਕੰਮ ਹੋ ਰਿਹਾ, ਦੋ 'ਚ ਗੇਮ ਖੇਡੀ ਜਾ ਰਹੀ।
ਬੁਟੀਕ ਵਾਲਾ ਫੋਨ ਕਿੱਥੇ ਗਿਆ?
ਨਾਨੀ ਰੈਸਟ ਫਰਮਾ ਰਹੀ ਸੋਫੇ ਤੇ।
ਮੇਰੇ ਕੋਲ ਹਟ ਜਾ।
ਸ਼ਰਮ ਤਾਂ ਨਹੀਂ ਆਉਂਦੀ?
ਦਾਦੀ ਅੰਦਰ ਰੈਸਟ ਫਰਮਾ ਰਹੀ, ਨਾਨੀ ਬਾਹਰ ਰੈਸਟ ਫਰਮਾ ਰਹੀ।
ਇਹਨਾਂ ਜ਼ਿੰਦਗੀ ਵਧੀਆ, ਖਾ ਲਈ ਰੈਸਟ ਕਰ ਲਈ, ਖਾ ਲਈ ਰੈਸਟ ਕਰ ਲਈ। ਇੱਥੇ ਅੰਤਰੇ ਖਾ ਲਓ ਤੇ ਭੱਜ ਲਓ, ਖਾ ਲਓ ਤੇ ਭੱਜ ਲਓ, ਖਾ ਲਓ ਤੇ ਭੱਜ ਲਓ।
ਹੋਰ ਹਜਮ ਹੋ ਜਾਂਦਾ ਵਧੀਆ ਸਗੋਂ।
ਖਾਦਾ ਵੀ ਨਹੀਂ ਜਾਂਦਾ ਹੈਗਾ। ਖਾਦਾ ਜਾਂਦਾ, ਹਜਮ ਕਿੱਥੋਂ ਹੋਣਾ ਹੈ?
ਹੋਰ ਹਜਮ ਹੋ ਜਾਂਦਾ, ਹੋਰ ਕੀ ਹੈ। ਵੇਖਾ ਖਾ ਕੇ ਗਏ ਆਪਾਂ ਚੌਲ, ਆ ਗਏ ਅਸੀਂ ਹੁਣ।
ਉਹਨਾਂ ਨੇ ਨੀ ਕੁਝ ਖਾਦਾ ਵੀ ਤੇ ਆਪਾਂ ਵੀ ਨੀ ਬੋਲੀਆਂ ਕੁਝ ਖਾ ਕੇ। ਮੈਂ ਸਕੀਮਾਂ ਲੜਾਉਂਦੀ, ਮੈਂ ਕਰੀਮੀ ਪਾਸਤਾ ਆਰਡਰ ਕਰਾਂਗੀ, ਮੈਂ ਫਲਾਣਾ ਕਰਾਂਗੀ, ਤੇ ਦਿਮਾਗ ਖੋਤੇ ਤੇ ਆ ਜਾ ਪੜਦਾ ਪਿਆ, ਬਾਹਰੋਂ ਬਾਹਰ ਨਿਕਲਣਾ ਕਰਨ ਨੂੰ।
ਹੋਰ ਸਾਡੇ ਅਮਰਜੀਤ ਢੀਂਡਸਾ ਆਂਟੀ ਆਏ ਹਨ ਯੂਕੇ ਵਾਲੇ ਮਿਲਣ ਤੇ ਉਹ ਵਿਚਾਰੇ ਕੁਝ ਵੀ ਨਹੀਂ ਖਾ ਪੀ ਕੇ ਗਏ, ਉਹਨਾਂ ਨੂੰ ਕਾਹਲੀ ਇੰਨੀ ਸੀ ਨਾ ਪੁੱਛੋ ਨਾ।
ਹੋਰ
ਅੰਕਲ ਵੀ ਕੁਲਵਿੰਦਰ ਵਰਗੇ ਹਨ ਜਿਹੜੇ ਕਾਹਲੇ ਪੈ ਗਏ, ਕਹਿੰਦੇ ਤੂੰ ਮੇਰਾ ਕਿੰਨਾ ਵੇਟ ਕਰਵਾਇਆ।
ਜੈਂਟ ਸਾਰਿਆਂ ਦਾ ਹੀ ਹਾਲ ਹੈ।
ਹੋਰ ਕੁਝ ਵੀ ਨਹੀਂ ਉਹਨਾਂ ਖਾਦਾ ਪੀਤਾ ਤੇ ਅਸੀਂ ਸੁਨਾਮ ਸੀ ਬਸ।
ਚਲੋ ਕੋਈ ਨਾ, ਬਹੁਤ ਜਲਦ ਆਪਾਂ ਤੁਹਾਨੂੰ ਸਾਰਿਆਂ ਨੂੰ ਮਿਲਣ ਵਾਸਤੇ ਆਪਾਂ ਜਗ੍ਹਾ ਬਣਾ ਰਹੇ ਹਾਂ ਤੁਹਾਡੇ ਵਾਸਤੇ, ਜਦੋਂ ਮਰਜ਼ੀ ਤੁਸੀਂ ਆਓ, ਕੋਈ ਚੱਕਰ ਨਹੀਂ ਹੈਗਾ, ਦਿਨੇ ਆਓ।
ਉਹਨਾਂ ਨੇ ਐਕਚੁਅਲੀ ਜਾਣਾ ਸੀ ਨਾ ਅੱਗੇ ਵੀ ਤੇ ਉਹ ਵਿਚਾਰੇ ਗਾਂਹ ਵੀ ਨਹੀਂ ਆਏ ਹੈਗੇ, ਬਸ ਸਾਨੂੰ ਹੀ ਜਾਣਾ ਪਿਆ।
ਹਾਂ।
ਬਾਕੀ ਚਲੋ ਜੀ ਕੋਈ ਨਾ, ਦੇਖਦੇ ਆ ਕੀ ਕਰਨਾ ਹੁਣ ਅੱਗੇ, ਤੁਸੀਂ ਬਣੇ ਰਹੋ ਉਹਨਾਂ ਚ ਵਲੌਗ 'ਚ। ਫਤਿਹ, ਫਤਿਹ ਕੱਪੜੇ ਪਾ ਲੈ, ਹੁਣ ਗਰਮੀਆਂ ਆ ਗਈਆਂ, ਤੇਰੇ ਕੱਪੜੇ ਪੂਰੇ ਹੋਣੇ ਨਹੀਂ, ਤੂੰ ਬਸ ਨਿੱਕਰ 'ਚ ਤੇ ਬਨੈਣ 'ਚ ਹੀ ਫਿਰਨਾ ਹੈਂ। ਹਾਂਜੀ, ਬੋਲਦਾ ਨਹੀਂ। ਕੱਲ ਛੁੱਟੀ, ਚਿੱਲ ਮਾਰੋ ਫਤਿਹ। ਆਹ ਦੇਖੋ ਗਾਇਸ, ਇਹ ਨਾ ਰਾਤ ਦਾ ਟਾਈਮ ਆ 10:30 ਦਾ, ਅਸੀਂ ਸੰਗਰੂਰ ਆ ਗਏ ਸੀ, 11:30 ਸੰਗਰੂਰ ਆ ਗਏ ਸੀ ਅਸੀਂ।
10:30 ਨਹੀਂ, 11:30।
ਆਹ ਦਮੂ ਨੇ ਕੋਈ ਟ੍ਰਿਕ ਦੇਖ ਲਈ ਫੋਨ 'ਚੋਂ ਕਿ ਆਹ ਟਾਵਲ ਨਾਲ ਨਾ ਐਵੇਂ ਕਰਨਾ, ਬਸ ਬਣੇ ਰਹੋ ਤੁਸੀਂ ਵਲੌਗ 'ਚ, ਮੈਂ ਦੱਸਨੀ ਆ ਤੁਹਾਨੂੰ। ਤੇ ਫਿਰ ਕਹਿੰਦੀ ਉਂਗਲ ਨੂੰ ਟੱਚ ਕਰਨਾ, ਕਰੰਟ ਪੈਂਦਾ। ਨਹੀਂ ਪਿਆ,
ਹੁਣ ਨਹੀਂ ਪਿਆ, ਹੁਣ ਨਹੀਂ ਪਿਆ, ਫਿਰ ਮੰਗੋ ਆਪਾਂ ਖੜ ਜਾਓ।
ਪਿਆ ਨਹੀਂ ਹੈ। ਅਵਤਾਰ ਲੱਗੇ ਪਏ ਨੇ, ਦੇ ਤੇਰੇ ਦੀ ਲੈ ਤੇਰੀ ਟਾਵਲ ਨਾਲ ਲੈ। ਐ ਨਹੀਂ ਯਾਰ, ਤੁਸੀਂ ਖੜੇ ਹੋ ਕੇ ਕਰੋ ਨਾ।
ਆ ਲੈ।
ਹਾਂ, ਤੇ ਦਮਨ ਉਂਗਲ ਤੇ ਤੇਜ਼ ਖਿੱਚਣਾ।
ਤੇਜ਼ ਖਿੱਚਿਆ ਕਰੋ।
ਲੋਕ ਕਹਿੰਦੇ ਹੋਣਗੇ ਪਤਾ ਨਹੀਂ ਕਿਹੜਾ ਭੂਤ ਕੱਢਦਾ ਫਿਰਦਾ ਇਹ।
ਯਾਰ ਤਾਂ ਭੂਤ ਹੀ ਨਿਕਲਣ ਡਿਆ ਵਾਕਈ। ਹਾਏ, ਕੋਈ ਖਿੜਕੀ ਚੋਂ ਵੇਂਦਾ ਹੋਏ ਇਧਰੋਂ। ਲਓ ਜੀ, ਲਓ ਜੀ। ਹਾਏ ਦਮਨ, ਤੂੰ ਤਾਂ ਭੂਤ ਲੱਗਣ ਡਈ। ਦਮਨ ਚ ਕੀ?
ਮੰਮਾ ਉਹ ਤੁਹਾਡੇ ਕਰਦੀ ਆ, ਤੁਹਾਡੇ ਵਾਲ ਬੰਨੇ ਹੋਏ ਨੇ ਨਾ।
ਨਾ ਨਹੀਂ, ਮੇਰੇ ਵਾਲ ਨਾ ਖਿਲਾਰਨੇ ਨਹੀਂ ਮੈਂ ਰਾਤ ਨੂੰ ਵਾਲ ਮਾੜੇ ਲੱਗ।
ਮੈਂ ਕਰਦੀ ਆ ਯਾਰ, ਪਾਪਾ ਨੂੰ
ਉਹ ਯਾਰ 11:30 ਹੋਏ ਪਏ ਨੇ, ਸੌਂ ਜਾਓ ਯਾਰ।
ਪਾਪਾ ਦੀ ਟਿੰਡ ਤੇ ਤਾਂ, ਪਾਪਾ ਦੀ ਟਿੰਡ ਤੇ ਹੁਣ ਨਹੀਂ ਵਾਲ ਹੈ ਨਹੀਂ ਪਾਪਾ ਦੀ ਟਿੰਡ ਤੇ।
ਆ ਦੇਖ, ਆ ਦੇਖੋ ਟਾਈਮ ਦੇਖੋ ਕਿੰਨਾ ਹੋ ਗਿਆ, 11:30 ਹੋ ਗਿਆ, 12 ਵੱਜ ਗਏ ਐਡਮਿੰਟਨ ਚ।
ਆਹ ਦੇਖ ਲਓ ਜੀ, 11:30 ਦਾ ਟਾਈਮ ਹੋ ਗਿਆ, 12 ਐਡਮਿੰਟਨ ਵੱਜ ਗਏ। ਇੱਧਰ ਅਸੀਂ ਸਿਮਰਨ ਦਾ ਟਾਈਮ ਨੋਟ ਕੀਤਾ ਹੋਇਆ, ਇੱਧਰ ਇੰਡੀਆ ਦਾ ਟਾਈਮ ਹੈ, ਇੱਧਰ ਸਾਡੀ ਸਿੰਮੂ ਦਾ ਕਿ 12 ਵੱਜ ਗਏ ਨੇ ਉੱਥੇ ਦਿਨ ਦੇ ਸਿਮਰਨ ਦੇ 11:55, ਸਾਡੇ 11:25 ਇੰਡੀਆ ਦੇ ਨੇ। ਤੇ ਇੱਧਰ ਦਮੂ ਵਿਚਾਰਾ ਲੱਗਿਆ ਹੋਇਆ, ਦਮੂ ਰਹਿਣ ਦੇ।
ਹੁਣ ਹੋਇਆ ਦਮੂ, ਹੁਣ ਹੋਇਆ।
ਪਾਪਾ ਨੂੰ ਕਰਨਾ ਨਹੀਂ ਆਇਆ।
ਐ ਕਰਾਂਗੇ ਬਸ ਪਿੰਡ ਜਾਵਾਂਗੇ ਨਾ, ਉੱਥੇ ਕਰਾਂਗੇ, ਠੀਕ ਹੈ।
ਚੱਲ ਕੋਈ ਗੱਲ ਨਹੀਂ, ਬਸ
ਲਓ ਜੀ,
ਕੀਤਾ ਹੋਇਆ
ਚੱਲ ਲਾਈਟਰ ਲਾਈਟਰ ਵੀ ਚੱਲ ਜੂਗਾ।
ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਬਹੁਤ ਵਧੀਆ ਟ੍ਰਿਕ ਹੈ।
ਲਾਈਟਰ ਗੈਸ ਚੱਲ ਪੈਂਦਾ ਹੈ।
ਹਾਂ, ਗੈਸ ਚੱਲ ਪਈ।
ਮੇਰੀ ਸੁਣ ਲਓ, ਮੈਂ ਕਿਹਾ ਤੁਸੀਂ ਵੀ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਇਹ ਬਹੁਤ ਵਧੀਆ, ਪਰ ਵਾਲ ਵੂਲ ਖਿੱਲਰ ਜਾਂਦੇ।
ਹੁਣ ਨਹੀਂ ਲੱਗਣਾ, ਹੁਣ ਨਹੀਂ ਲੱਗਣਾ।
ਹੁਣ ਨਹੀਂ ਹੋਣਾ। ਹਾਂ, ਬਹੁਤ ਵਧੀਆ ਚੀਜ਼ ਦਮੂ ਤੂੰ ਦੱਸੀ।
ਚਲੋ ਪਾਓ ਯਾਰ, ਸੋਈਏ, ਗੁੱਡ ਨਾਈਟ।
ਗੁੱਡ ਨਾਈਟ ਆ ਜਾਏਗੀ ਤੇ ਗੁੱਡ ਨਾਈਟ, ਸਵੇਰੇ ਕੰਟੀਨਿਊ ਹੋਊਗਾ ਵਲੋਗ। ਗੁੱਡ ਨਾਈਟ ਕਰਕੇ ਹੁਣ ਸੌ।
ਤੁਸੀਂ ਕਿਸੇ ਵੀ ਬੋਡੀ ਟੱਚ ਨੂੰ ਕਰ ਲੋਗੇ ਨਾ। ਸੱਚ ਮੈਂ ਪਤਾ ਕੀ ਕੀਤਾ ਫਤਿਹ ਦੇ ਘਰ ਹੀ, ਕਹਿੰਦਾ ਮੇਰੀ ਨੱਕ ਟੱਚ ਕਰ, ਮੈਂ ਉਹਦੀ ਨੱਕ ਟੱਚ ਕੀਤੀ, ਮੇਰੇ ਕਰੰਟ ਲੱਗ ਗਿਆ।
ਹਾਂ ਹਾਂ, ਆਹੋ, ਬਾਡੀ ਦੇ ਕਿਸੇ ਵੀ, ਤੁਸੀਂ ਬਾਡੀ ਤੇ ਕਿਸੇ ਵੀ ਮਤਲਬ ਇਹਨੂੰ ਟੱਚ ਕਰ ਲਓ, ਫਿੰਗਰ ਨੂੰ, ਆਰਮ ਨੂੰ, ਨੋਜੀ ਨੂੰ, ਈਅਰ ਨੂੰ, ਕਰੰਟ ਲੱਗੂਗਾ, ਹਨਾ।
ਜੇ ਕਦੇ ਉਹ ਨਾ ਹੋਵੇ ਨਾ, ਲਾਈਟਰ ਨਾ ਮਿਲਦਾ ਹੋਵੇ ਤਾਂ ਇਹ ਕੰਮ ਕਰ ਲਵੇ।
ਆਹੋ, ਉਹ ਤੇ ਉਂਗਲ ਸੜ ਜੇ।
ਹਾਂ ਮੰਮਾ ਸੱਚੀ, ਨਹੀਂ ਨਹੀਂ, ਪਤਾ ਕੀ ਹੁੰਦਾ, ਗੈਸ ਔਨ ਕਰੋ, ਕਰੰਟ ਆ ਗਿਆ ਆਪਣੇ ਚ, ਐ ਕਰੋ ਗੈਸ ਬੰਦ ਆ ਗਈ।
ਹਾਂ ਹਾਂ, ਨਾਲ ਉਂਗਲ ਵੀ ਸੜ ਜਾਂਦੀ ਹੈ। ਲਓ ਜੀ, ਪੰਜਾਬੀ ਪਹਿਰਾਵੇ ਤੇ ਵੀਡੀਓ ਆ ਗਈ ਕੱਲ ਦੀ, ਜਾ ਕੇ ਕਾਟਨ ਦੇ ਦੁਪੱਟਿਆਂ ਦੇ ਸੂਟ ਆ ਗਏ ਨੇ, ਕਾਟਨ ਦੁਪੱਟਾ ਸੂਟ ਜਿਹੜੀਆਂ ਸਾਡੀਆਂ ਭੈਣਾਂ ਮੰਗਦੀਆਂ ਸੀ, ਤੇ ਜਾ ਕੇ ਤੁਸੀਂ ਲੈ ਸਕਦੇ ਹੋ। ਮੈਂ ਤੁਹਾਨੂੰ ਇੱਧਰ ਦਿਖਾ ਦਿੰਨੀ ਆ, ਵੀਡੀਓ ਆ ਚੁੱਕੀ ਹੈ ਤੇ ਬਹੁਤ। ਚਲੋ ਜੀ, ਇੱਧਰ ਆ ਗਈ ਹੈ ਸਾਡੇ ਬੁਟੀਕ ਤੇ ਸੂਟਾਂ ਦੀ ਵੀਡੀਓ, ਕਾਟਨ ਦੇ ਸੂਟ ਨੇ, ਪੰਜਾਬੀ ਪਹਿਰਾਵਾ ਚੈਨਲ ਆ। ਲਓ ਜੀ, ਲਓ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਅਸੀਂ ਆਲੂ ਉਬਾਲ ਲਏ ਨੇ ਪਰੌਂਠੇ ਬਣਾਉਣ ਵਾਸਤੇ, ਤੇ ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ, ਕਿਉਂਕਿ ਗਰਮੀ ਜਾ ਰਹੀ ਹੈ, ਸਰਦੀ ਜਾ ਰਹੀ ਹੈ, ਸਰਦੀ ਚਲੀ ਗਈ ਹੈ ਤੇ ਗਰਮੀ ਆ ਗਈ ਹੈ, ਤੇ ਹੁਣ ਫਿਰ ਆਲੂ ਵਾਲੇ ਪਰੌਂਠੇ ਘੱਟ ਹੀ ਬਣਦੇ, ਸਰਦੀ 'ਚ ਜ਼ਿਆਦਾ ਬਣਦੇ ਨੇ। ਤੇ ਆਲੂ ਉਬਾਲ ਕੇ ਰੱਖੇ ਨੇ ਆਪਾਂ, ਥੋੜ੍ਹੇ ਜਿਹੇ ਠੰਡੇ ਹੋ ਲੈਣ ਫਿਰ ਕੱਢਦੇ ਹਾਂ। ਤੇ ਇੱਧਰ ਆਪਣੇ ਕੋਰੀਅਰ ਭੇਜਣੇ, ਤੇ ਕੱਲ੍ਹ ਆਪਾਂ ਸੂਟਾਂ ਦੀ ਵੀਡੀਓ ਪਾ ਚੁੱਕੇ ਆ ਕਾਟਨ ਦਿਆਂ ਦੀ। ਤੇ ਤਾਂ ਅੱਗੇ ਅੰਦਰ ਮੀਟਿੰਗ ਚੱਲ ਰਹੀ ਹੈ। ਹਾਂ,
ਕੌਣ ਕੌਣ?
ਤੁਹਾਡੀ ਤਾਂ ਕੌਣ ਕੋਲ ਹੀ ਚੱਲਦੀ ਰਹਿੰਦੀ ਹੈ। ਤੇ ਲੱਤਾਂ ਦੀ ਵੀਡੀਓ ਪਾਈ ਹੈ, ਤੇ ਆਹ ਸੂਟਾਂ ਦੀ ਆਪਾਂ ਰਾਤ ਵੀਡੀਓ ਪਾਈ ਹੈ, ਜਿਹੜੀ ਸਾਡੀ ਭੈਣ ਨੂੰ ਚਾਹੀਦੀ, ਪੰਜਾਬੀ ਪਹਿਰਾਵੇ ਤੇ ਜਾ ਕੇ ਚੈੱਕ ਕਰ ਲਿਓ। ਬੜੇ ਸੋਹਣੇ ਪ੍ਰਿੰਟ ਆਏ ਨੇ ਜੀ ਦੁਪੱਟਿਆਂ ਦੇ ਨਾਲ, ਫਰੋਜੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਤੇ ਆਹ ਸੀ ਵਾਈਟ। ਤੁਸੀਂ ਵੀਡੀਓ ਦੇਖ ਲਿਓ ਪੰਜਾਬੀ ਪਹਿਰਾਵੇ ਤੇ, ਉੱਥੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੇਗੀ। ਤੇ ਮੈਂ ਵੀਡੀਓ ਦੇ ਵਿੱਚ ਸਾਰਾ ਕੁਝ ਮੈਂਸ਼ਨ ਕੀਤਾ ਹੁੰਦਾ, ਫੈਬਰਿਕ ਕੀ ਹੈ ਤੇ ਪ੍ਰਾਈਸ ਕਿੰਨੇ ਨੇ ਤੇ ਕਿਵੇਂ ਬਣਨਗੇ ਸੂਟ। ਤੇ ਪਲੀਜ਼ ਮੇਰੀਓ ਭੈਣੋ, ਵੀਡੀਓ ਪੂਰੀ ਦੇਖਿਆ ਕਰੋ, ਫਿਰ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਹੋ ਦੀਦੀ ਆਹ ਕਿਵੇਂ ਆ, ਆਹ ਕਿਵੇਂ ਆ, ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਆਹ ਸੂਟਾਂ ਦੀ ਆਪਾਂ ਵੀਡੀਓ ਪਾਈ ਹੈ, ਤੇ ਕੁਛ ਆਪਣੇ ਬੁੱਕ ਹੋ ਗਏ ਨੇ ਦੋ, ਉਹ ਆਪਾਂ ਨੇ ਰੱਖਤੇ ਸਾਈਡ 'ਤੇ, ਤੇ ਇਹਨਾਂ ਦੀ ਵੀਡੀਓ ਪਾਈ ਆਪਾਂ ਨੇ। ਤੇ ਬਾਕੀ ਹੁਣ ਕਰਦੇ ਹਾਂ ਪੈਕਿੰਗ, ਤੇ ਕੁਝ ਇਹ ਸੂਟਾਂ ਦੀ ਆਪਾਂ ਨੇ ਵੀਡੀਓ ਸ਼ੂਟ ਕਰਨੀ ਹੈ। ਵੈਲਵਟ ਦਾ ਸੂਟ ਹੈ ਇਹ, ਇਹ ਰੈਡੀ ਹੋ ਕੇ ਜਾ ਰਹੇ ਨੇ ਜੀ ਨਿਊਜ਼ੀਲੈਂਡ ਵਾਸਤੇ। ਇਹ ਹੈਂਡ ਵਰਕ ਦਾ ਸੂਟ ਹੈ, ਇਹ ਤੁਸੀਂ ਪੰਜਾਬੀ ਪਹਿਰਾਵੇ 'ਤੇ ਜਾ ਕੇ ਦੇਖ ਲਿਓ। ਖੀਨ ਖਾਬ ਦੇ ਉੱਪਰ ਆਪਾਂ ਰੈਡੀ ਕੀਤਾ, ਬਹੁਤ ਪਿਆਰੇ ਕਲਰ ਨੇ, ਇਹ ਮੈਂ ਤੁਹਾਨੂੰ ਪ੍ਰੋਪਰ ਉੱਥੇ ਦਿਖਾ ਦਾਂਗੀ, ਠੀਕ ਹੈ। ਇਹ ਵੀ ਆਪਾਂ ਖੀਨ ਖਾਬ ਉੱਤੇ ਰੈਡੀ ਕੀਤਾ, ਦੁਪੱਟੇ ਦੁਪੱਟੇ ਸਾਰਾ ਕੁਛ ਰੈਡੀ ਹੈ। ਅੱਜ ਆਪਾਂ ਨੇ ਇਹਨਾਂ ਦੀ ਵੀਡੀਓ ਸ਼ੂਟ ਕਰਨੀ ਹੈ। ਪਹਿਲਾਂ ਆਪਾਂ ਆਲੂ ਛਿੱਲ ਲਈਏ ਤੇ ਰੋਟੀ ਬਣਾ ਲਈਏ। ਤੇ ਦਮਨ ਉੱਠ ਜਾਓ ਪੁੱਤ, ਖੜੇ ਹੋ ਜਾਓ ਦਮਨ।
ਦਮਨ ਦੇ ਵਿੱਚ ਰਾਤ ਦੇ ਭੂਤ ਆਏ ਹਨ, ਤੁਸੀਂ ਦੇਖਿਆ ਹੈ ਵੀਡੀਓ ਦੇ ਵਿੱਚ। ਦਮਨ, ਭੂਤ ਆ ਗਿਆ ਸੀ ਤੇਰੇ 'ਚ? ਹੈਂ? ਅੱਜ ਮੌਸਮ ਬਹੁਤ ਠੰਡਾ ਹੋ ਗਿਆ, ਹਵਾ ਚੱਲ ਰਹੀ ਬਹੁਤ ਵਧੀਆ ਠੰਡੀ ਠੰਡੀ। ਉੱਠ ਜਾ ਪੁੱਤ, ਨਹੀਂ ਤਾਂ 2 ਦਿਨ ਹੋ ਗਏ ਬੜੀ ਗਰਮੀ ਹੈ, ਬਹੁਤ ਗਰਮੀ ਹੈ, ਬਹੁਤ ਗਰਮੀ। ਚਲੋ ਜੀ, ਮੈਨੂੰ ਕਾਲ ਆ ਗਈ, ਪਹਿਲਾਂ ਮੈਂ ਕਾਲ ਅਟੈਂਡ ਕਰ ਲਾਂ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਮੈਨੂੰ ਕਹਿੰਦੇ ਤੂੰ ਆਲੂ ਛਿੱਲ ਨਹੀਂ ਰਹੀ, ਤੂੰ ਟਾਈਮ ਪਾਸ ਕਰ ਰਹੀ ਹੈ, ਮੈਂ ਛਿੱਲਦੀ ਹਾਂ।
ਘੰਟਾ ਲਾਤਾ ਚੱਲ।
ਆਲੂ ਇੰਨੇ ਗਰਮ ਨੇ ਹੁਣ ਤਲੀ ਤੇ ਤੁਹਾਡੇ ਤਾਂ ਤਲੀਆਂ ਮੋਟੀਆਂ ਨੇ ਤੇ ਮੇਰੀਆਂ ਤਲੀਆਂ ਹੈਗੀਆਂ ਸੌਫਟ ਜੀਆਂ, ਮੁਲਾਇਮ ਜੀਆਂ, ਮਖਮਲ ਵਰਗੀਆਂ, ਤੇ ਮੈਨੂੰ ਗਰਮ ਲੱਗਦਾ, ਆਲੂ ਗਰਮ ਲੱਗਦੇ ਨੇ।
ਹੋਰ ਯਾਰ, ਉੱਥੇ ਆਫਿਸ ਜਾਣ ਦਾ ਟਾਈਮ ਹੋਇਆ ਪਿਆ ਤੇ ਫਟਾਫਟ ਕਰਕੇ ਨਿਬੇੜ ਕੇ ਕੰਮ ਵਿਹਲਾ ਕਰੋ ਯਾਰ।
ਦੇਖੋ ਦੇਖੋ ਕਿੱਡੀ ਕਾਹਲੀ। ਜੇ ਮੈਨੂੰ ਐਵੇਂ ਹੈਲਪ ਮਿਲ ਜੇ ਤੇ ਮੈਂ ਤੇ ਆਨੀ ਮੇਰੇ ਤੇ ਵਾਰੇ ਨਿਆਰੇ ਹੋ ਜਾਣ, ਜਿੰਨਾ ਮੇਰਾ ਹਾਲ ਮਾੜਾ।
ਕਿੰਨਾ ਕੁ ਮਾੜਾ ਹੈ?
ਮੇਰਾ ਹਾਲ ਮਾੜਾ ਦੇਖ ਹੀ ਸਕਦੇ ਹੋ ਤੁਸੀਂ ਮੈਨੂੰ ਕੈਮਰੇ ਪਿੱਛੇ, ਦੇਖੋ ਤਾਂ ਸਹੀ ਮੇਰੀ ਹਾਲਤ ਕੀ ਹੈ।
ਕੋਈ ਹਾਲਤ ਨਹੀਂ ਹੈਗੀ, ਸਭ ਵਧੀਆ ਹੈ।
ਮੈਂ ਕੱਲ੍ਹ ਦੇ ਕੱਪੜੇ ਨਹੀਂ ਚੇਂਜ ਕੀਤੇ, ਨਹਾ ਕੇ ਉਹੀ ਪਾ ਲਏ ਮੈਂ। ਦੇਖੋ ਮੇਰਾ ਇੰਨਾ ਦਿਮਾਗ ਖਰਾਬ ਹੋਇਆ ਪਿਆ ਸੀ।
ਯਾਰ, ਟੈਨਸ਼ਨ ਨਾ ਲਿਆ ਕਰ, ਤੈਨੂੰ ਦੱਸਤੀ ਗੱਲ। ਇਹ ਤਾਂ ਚੱਲੀ ਜਾਣਾ ਨਾਲ ਨਾਲ ਕੰਮ।
ਟੈਨਸ਼ਨ ਤੋਂ ਬਿਨਾਂ ਕੰਮ ਬਣਦੀ ਨਹੀਂ ਹੈਗੀ। ਚੱਲੀ ਤਾਂ ਜਾਣਾ ਯਾਰ, ਫਿਰ ਵੀ ਤੁਹਾਨੂੰ ਪਤਾ ਹੀ ਹੈ ਸਾਰਾ ਦਿਨ ਬਾਜ਼ਾਰ ਜਾਣਾ, ਕੰਮ ਕਰਨੇ, ਫਿਰ ਆ ਕੇ ਘਰ ਦਾ ਕੰਮ ਕਰਨਾ।
ਹੂੰ।
ਅੱਜ ਤਾਂ ਮੌਸਮ ਚਿੱਲ ਹੋਇਆ ਪਿਆ।
ਅੱਜ ਮੌਸਮ ਹਵਾ ਚੱਲ ਪਈ, ਰਾਤ ਤਾਂ ਗਰਮੀ ਜ਼ਿਆਦਾ ਸੀਗੀ ਪਰ।
ਸਬਜ਼ੀ ਤਾਂ ਪਈ ਹੈ, ਮੈਂ ਆਲੂ ਉਬਾਲ ਤੇ ਵੈਸੇ ਮੈਂ ਕਿਹਾ ਜੇ ਲੋੜ ਹੋਈ ਤਾਂ ਆਪਾਂ ਖਾ ਲਾਂਗੇ ਕੁਛ ਡਿਫਰੈਂਟ, ਨਹੀਂ ਤਾਂ ਸਬਜ਼ੀ ਪਈ ਹੈ।
ਸਬਜ਼ੀ ਕਾਹਦੀ ਪਈ ਹੈ?
ਕੜੀ।
ਆ ਵਾਓ।
ਤੁਹਾਨੂੰ ਉਹਦੇ ਨਾਲ ਖਵਾ ਦਿੰਦੀ ਹਾਂ ਰੋਟੀਆਂ। ਹੈਂ,
ਖਵਾ ਦੇ ਯਾਰ, ਜਲਦੀ ਕਰਦੇ ਬਸ, ਜੋ ਕਰਨਾ ਨਾ ਕਰਦੇ ਆਪਣੇ ਵੱਲੋਂ।
ਹਾਏ ਤਾਂ ਟਾਈਮ 9:30 ਹੋਏ ਨੇ, ਤੁਸੀਂ 10:30 ਤੋਂ ਪਹਿਲਾਂ ਘਰੋਂ ਜਾਣਾ ਨਹੀਂ ਨਾਲੇ।
ਉਹ ਯਾਰ, ਤੈਨੂੰ ਨਹੀਂ ਪਤਾ ਗੱਲਾਂ ਦਾ, ਉੱਥੇ ਸਭ ਕੰਮ ਪਹਿਲਾਂ ਨਿਬੇੜਨੇ ਹੁੰਦੇ ਨੇ ਜਾ ਕੇ।
ਠੀਕ ਹੈ।
ਕੋਰੀਅਰ ਕਰਾ, ਇਹ ਕਰਾ, ਫਿਰ ਆਫਿਸ ਪਹੁੰਚ।
ਉਹ ਚਾਦਰ ਦੇਖੋ ਸਾਹਮਣੇ ਤੁਸੀਂ ਨਾ, ਫਿਰ ਸਾਡੇ ਭੈਣ ਭਰਾ ਨੇ ਕਿਸੇ ਨੇ ਨੋਟ ਕਰਨੀ ਗੱਲ, ਥੱਲੇ ਲਮਕਰੀ ਗੱਦਿਆਂ ਚੋਂ ਨਿਕਲ ਗਈ ਹੈ। ਇੰਨੀ ਵੱਡੀ ਚਾਦਰ ਹੈ ਨਾ, ਪੂਰੀ ਥੱਲੇ ਲਮਕਣ ਲੱਗੀ ਪਈ ਹੈ। ਲੋ ਜੀ, ਆਲੂ ਛਿੱਲੇ ਗਏ ਆਪਾਂ ਆਪਣੇ, ਤੇ ਹੁਣ ਆਪਾਂ ਮੈਂ ਕੱਟ ਲਾਂ ਥੋੜ੍ਹੇ ਜਿਹੇ, ਕਰ ਲਾਂ ਇਹਨਾਂ ਨੂੰ ਮੈਸ਼ ਮੁਸ਼ ਤੇ ਬਣਾਈਏ ਪਰੌਂਠੇ।
ਚਾਦਰ ਵਾਕਈ।
ਹੈਲਪ ਕਰਤੀ ਮੇਰੀ, thank you. ਅੱਜ ਤਾਂ ਮੌਸਮ ਠੰਡਾ ਰਹੂਗਾ।
ਕੜੀ ਉਹ ਦੋ ਟਾਈਮ ਖਾ ਚੁੱਕੇ ਆ, ਹੁਣ ਤੀਜੇ ਟਾਈਮ ਖਾਵਾਂ ਫੇਰ ਉਹੀ ਕੜੀ ਫੇਰ।
ਦੋ ਟਾਈਮ ਕਿੱਥੇ ਖਾਧੀ ਹੈ? ਕੱਲ ਦੁਪਹਿਰੇ ਬਣਾਈਏ ਤੇ ਰਾਤ ਆਪਾਂ ਖਾਧੀ ਨਹੀਂ, ਰਾਤ ਆਪਾਂ ਖਾਧੀ ਹੋਈ ਨਹੀਂ ਸੱਚ, ਰੋਟੀ ਨਹੀਂ ਖਾਧੀ ਰਾਤ।
ਮੈਨੂੰ ਤਾਂ ਆਲੂ ਵਾਲੇ ਪਰੌਂਠੇ ਬਣਾਓ।
ਹਾਂ, ਰਾਤ ਰੋਟੀ ਖਾਧੀ ਨਹੀਂ ਆਪਾਂ ਨੇ, ਦੁਪਹਿਰੇ ਖਾਧੀ।
ਕੱਲ੍ਹ ਮੈਂ ਟਿਫਨ 'ਚ ਲੈ ਕੇ ਗਿਆ ਸੀਗਾ ਅਤੇ ਸਵੇਰੇ ਖਾਧਾ ਸੀ, ਦੋ ਟਾਈਮ ਦਾ ਮੈਂ ਖਾ ਲਈ।
ਹਾਂ, ਟਿਫਨ 'ਚ ਬਸ ਉਹੀ।
ਹੁਣ ਮੈਨੂੰ ਇਸ ਟਾਈਮ ਪਰੌਂਠੇ ਚਾਹੀਦੇ ਨੇ,
ਜਦੋਂ ਪਤਾ ਮਜਬੂਰੀ, ਬੰਦਾ ਤਿੰਨ ਟਾਈਮ ਵੀ ਖਾ ਲੈਂਦਾ।
ਜਿਵੇਂ ਕੈਨੇਡਾ 'ਚ ਖਾਂਦੇ ਜਵਾਕ।
ਹੋਰ ਉਹੀ ਵਿਚਾਰੇ ਗਰਮ ਕਰ ਕਰ ਖਾਈ ਜਾਂਦੇ ਨੇ ਬੱਚੇ ਜਿਹੜੇ ਵਿਚਾਰੇ ਬਾਹਰ ਬੈਠੇ ਨੇ, ਟਾਈਮ ਉਹਨਾਂ ਨੂੰ ਲੱਗਦਾ ਨਹੀਂ, ਸ਼ਿਫਟਾਂ ਲਾਓ, ਕਾਲਜ ਜਾਓ, ਰੋਟੀਆਂ ਬਣਾਓ, ਵਿਚਾਰੇ ਉਹੀ ਪਈ ਹੁੰਦੀ 4 ਦਿਨ ਦੀ ਬਈਆਂ ਰੋਟੀਆਂ ਵੀ ਖਾਂਦੇ ਨੇ ਵਿਚਾਰੇ ਗਰਮ ਕਰਕੇ। ਉਹ ਦਿਨ ਰਾਜਾ ਡਿਆ ਸੀ ਸਿਮਰਨ, ਮੰਮਾ ਰਾਤ ਦੀਆਂ ਪਈਆਂ ਨੇ ਦਹੀਂ ਦੇ ਨਾਲ ਅਚਾਰ ਲੈ ਕੇ ਤੇ ਉਹਦੇ ਨਾਲ ਰੋਟੀ ਖਾ ਰਹੀ ਸੀ।
ਹੂੰ ਹੂੰ।
ਮੈਂ ਕਿਹਾ ਮੈਨੂੰ ਬੜਾ ਮਨ ਨੂੰ ਹੋਇਆ, ਮੈਂ ਕਿਹਾ ਆਪਾਂ ਉਰੇ ਰੋਜ਼ ਕਹਿੰਦੇ ਹਾਂ ਤਾਜ਼ੀ ਸਬਜ਼ੀ ਬਣਾਈਏ।
ਚੱਲ ਇੱਕ ਟਾਈਮ ਪੁਰਾਣੀ ਹੋਵੇ ਕੋਈ ਚੱਕਰ ਨਹੀਂ ਹੁੰਦਾ, ਉਹ ਤਾਂ ਉਲਟਾ ਉਹ 'ਚ ਜ਼ਿਆਦਾ ਆ ਜਾਂਦੀ ਹੈ ਐਨਰਜੀ।
ਉਹ ਤਾਂ ਗੱਲ ਠੀਕ ਆ, ਪਰ ਫਿਰ ਵੀ ਹੁੰਦਾ ਮਾਂ ਪਿਓ ਨੂੰ ਤਾਂ ਹੁੰਦਾ ਹੀ ਨਾ ਜਦੋਂ ਬੱਚੇ ਦੇ ਐਂ ਕਹਿੰਦੇ ਨੇ ਨਾ।
ਕਹਿੰਦੇ ਗੁੰਨੇ ਆਟੇ ਦੀ ਫਰਿੱਜ 'ਚ ਰੱਖੇ, ਗੁੰਨੇ ਆਟਾ ਜਿਹੜਾ ਫਰਿੱਜ 'ਚ ਰੱਖਿਆ ਉਹ ਇੰਨੀ ਤਾਕਤਵਰ ਨਹੀਂ ਹੁੰਦੀ ਜਿੰਨੀ ਰੋਟੀ ਪਕਾ ਕੇ ਆਪਾਂ ਰਾਤ ਰੱਖ ਦਈਏ, ਸਵੇਰੇ ਉਹ ਖਾਈਏ।
ਹੂੰ ਹੂੰ ਹੂੰ। ਬਸ ਚੱਲ ਵਧੀਆ ਟਾਈਮ ਲੱਗਿਆ ਕਰੂਗਾ, ਰਾਤ ਨੂੰ ਬਣਾ ਕੇ ਰੱਖ ਦਿਆ ਕਰਾਂਗੇ, ਸਵੇਰੇ ਉਹੀ ਖਾ ਲਿਆ ਕਰਾਂਗੇ।
ਉਹਦੇ 'ਚ ਜ਼ਿਆਦਾ ਪ੍ਰੋਟੀਨ ਹਾਂ।
ਦਮਨ, ਉੱਠ ਜਾਓ ਪੁੱਤ, ਆ ਜਾਓ, ਆ ਜਾਓ, ਕੰਮ ਕਰੀਏ। ਅੱਜ ਮੌਸਮ ਠੰਡਾ, ਬਾਜ਼ਾਰ ਵੀ ਜਾਣਾ।
ਮੈਂ ਤਾਂ ਕਹਿੰਦਾ ਰਾਤ ਦੀ ਰੋਟੀ ਜੇ ਕੋਈ ਬਚ ਗਈਆਂ ਸਵੇਰੇ, ਉਹਨਾਂ ਨੂੰ ਪ੍ਰਾਇੋਰਟੀ ਦਿਓ।
ਹਾਂ, ਬਸ ਤਾਂ ਅਸੀਂ ਸੁੱਟਦੇ ਨਹੀਂ ਹੁੰਦੇ, ਅਸੀਂ ਖਾ ਲੈਂਦੇ ਹਾਂ ਤੇਲ ਲਾ ਕੇ, ਘਿਓ ਲਾ ਕੇ, ਗਰਮ ਕਰਕੇ ਘਿਓ ਲਾ ਕੇ ਖਾ ਲੈਂਦੇ ਹਾਂ। ਚਲੋ ਜੀ, ਆਲੂ ਛਿੱਲੇ ਗਏ ਨੇ ਸਾਡੇ ਤੇ ਹੁਣ ਮੈਂ ਕਰਾਂ ਤਿਆਰੀ ਰੋਟੀ ਬਣਾਉਣ ਦੀ। ਆ ਕੋਰੀਅਰ ਜਾਣਾ ਯਾਰ, ਅੱਜ ਕੱਲ੍ਹ ਬੰਦ ਸੀ ਤੇ ਅੱਜ ਕੋਰੀਅਰ ਲਵਾ ਦਿਓ। ਇਹ ਦੂਜੇ ਸੂਟ ਆਪਾਂ ਨੇ ਜਾਣੇ ਅੱਜ ਮਾਸਟਰ ਕੋਲ ਸਿਲਾਈ ਦੇਣ ਕਰਨ ਜਾਣਾ, ਸਿਲਾਈ ਦੇਣ ਕਰਨ ਜਾਣਾ, ਐਵੇਂ ਮੈਂ ਉਲਝ ਜਾਂਦੀ ਹਾਂ, ਸਿਲਾਈ ਨੂੰ ਦੇਣ ਵਾਸਤੇ ਜਾਣਾ। ਤੇ ਅੱਜ ਦਮੂ ਸਕੂਟਰੀ ਚਲਾਏਗੀ, ਮੈਂ ਜਾਵਾਂਗੀ ਦਮਨ ਨਾਲ।
ਕਿੰਨਾ ਕੁ ਟਾਈਮ ਲੱਗਿਆ? ਉਹ ਤੇ ਟਿਆਉ ਮਿਆਉ ਕਰਨ ਲੱਗੇ ਪਏ ਨੇ।
ਮੈਂ ਕੌਣ?
ਤੁਸੀਂ ਕਿਵੇਂ ਟਿਆਉ ਮਿਆਉ?
ਅੱਛਾ, ਟਿਉਂ ਮਿਉਂ ਕਰ ਲਓ, ਰੋਟੀਆਂ ਬਣਾ ਦਿਓ ਮੈਨੂੰ, ਸੌਖਾ ਹੋ ਜਾਊਗਾ। ਟਿਉਂ ਮਿਉਂ ਲੱਗਦਾ ਤੁਹਾਨੂੰ ਤਾਂ। ਮੈਂ ਸਵੇਰ ਦੀ ਉੱਠੀ ਹੋਈ ਹਾਂ, ਸਾਰੇ ਕੰਮ ਪਹਿਲਾਂ ਮੈਂ ਉਹ ਸਾਰੇ ਸੂਟ ਜਿਹੜੇ ਵੀਡੀਓ 'ਚ ਉਹ ਕੱਢਣੇ ਹਨ ਕੋਰੀਅਰ ਵਾਲੇ, ਉਹ ਕੱਢੇ। ਵਿਹਲੀ ਥੋੜ੍ਹੀ ਬੈਠੀ ਹਾਂ ਮੈਂ।
ਦੇਖੋ, ਸਭ ਤੋਂ ਪਹਿਲਾਂ
ਵਿਹਲੇ ਬੰਦੇ ਦਾ ਧਿਆਨ ਨਾ ਰੋਟੀਆਂ ਵੱਲ ਹੀ ਹੁੰਦਾ ਕਿ ਰੋਟੀ ਪੱਕੀ ਕਿ ਨਹੀਂ। ਜਿਹੜਾ ਬੰਦਾ ਕੰਮ ਕਰਦਾ ਉਹਨੂੰ ਕੰਮ ਹੀ ਦਿਖਦਾ, ਉਹਨੂੰ ਰੋਟੀਆਂ ਨਹੀਂ ਦਿਖਦੀਆਂ। ਹੁਣ ਹੀ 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 ਹੱਸਣ ਡਏ ਹੋ।
ਉਹ ਗਾਣਾ ਨਹੀਂ ਆਇਆ ਸੀਗਾ ਇੱਕ, ਰੋਟੀ ਪੱਕੀ ਕਿ ਨਹੀਂ?
ਨਹੀਂ, ਉਹ ਕਹਿੰਦੇ ਮੈਨੂੰ ਰੋਟੀ, ਕਹਿੰਦੇ ਤੁਸੀਂ ਮੈਨੂੰ ਕਿਹਾ ਰੋਟੀ ਪਾਉਣ ਨੂੰ।
ਨਹੀਂ, ਉਹ ਨਹੀਂ, ਇਹ ਗਾਣਾ ਨਹੀਂ ਆਇਆ ਸੀਗਾ ਉਹ ਰੋਟੀ ਪੱਕੀ ਕਿ ਨਹੀਂ, ਉਹ ਮੂੰਹ ਤੇ ਮਾਰਦੀ ਉਹਦੇ ਚੱਕ ਖਾ।
ਹਾਂ, ਹੋਰ ਵਿਹਲਾ ਬੰਦਾ ਰੋਟੀਆਂ ਦਾ ਜੋਗਾ, ਬਸ ਇਹੀ ਕੰਮ ਹੈ। ਕੰਮ ਕਰੋ ਤੇ ਨਾ ਰੋਟੀਆਂ ਵੱਲ ਧਿਆਨ ਰਵੇ।
ਪਤਾ ਨਹੀਂ ਭਵਧਾਰੀਏ ਦਾ ਗਾਣਾ ਸੀਗਾ ਉਹ।
ਆਇਆ ਦਮਨ, ਪਾਪਾ ਨੇ ਆਲੂ ਛਿੱਲ ਤੇ ਆਪਾਂ ਰੋਟੀਆਂ ਬਣਾ ਲਈਏ ਫਟਾਫਟ, ਪਾਪਾ ਨੂੰ ਤੋਰੀਏ ਆਪਾਂ ਫਿਰ ਆਪਣੇ। ਆ ਜਾ, ਕੱਪੜੇ ਵੀ ਧੋਣੇ, ਮਸ਼ੀਨ ਲਾਣੀ ਹੈ, ਆ ਜਾਓ। ਲਓ ਜੀ, ਇੱਧਰ ਆਪਣੇ ਆਲੂ ਵਾਲੇ ਪਰੌਂਠੇ ਬਣ ਗਏ ਨੇ। ਸਿੰਪਲ ਜੇ, ਮੈਂ ਜ਼ਿਆਦਾ ਘਿਓ ਨਹੀਂ ਲਾਇਆ ਹੈਗਾ, ਥੋੜ੍ਹਾ ਹੀ ਲਾਇਆ। ਜ਼ਿਆਦਾ ਘਿਓ ਖਾਣ ਨਾਲ ਫਿਰ ਬੀਪੀ ਵੱਧ ਜਾਂਦਾ। ਤੇ ਲੋ ਗਾਇਸ, ਪਰੌਂਠੇ ਪਰੌਂਠੇ ਆਪਾਂ ਨੇ ਖਾ ਲਏ ਸੀ ਤੇ ਅੱਜ ਮੌਸਮ ਜਿਹੜਾ ਹੈ ਬਹੁਤ ਚੇਂਜ ਹੋ ਚੁੱਕਿਆ, ਕਿਉਂਕਿ 2 ਦਿਨਾਂ ਤੋਂ ਬੜੀ ਗਰਮੀ ਸੀ, ਮੌਸਮ ਪੂਰਾ ਠੰਡਾ ਹੋ ਗਿਆ। ਤੇ ਸਾਡਾ ਡਸਟਬਿਨ ਵਿਚਾਰਾ ਕਦੇ ਕਿੱਧਰ ਘੁੰਮ ਰਿਹਾ ਹਵਾ ਨਾਲ, ਕਦੇ ਕਿੱਧਰ। ਇਹਦੇ ਵਿੱਚ ਆਪਾਂ ਨੇ ਕੂੜਾ ਨਹੀਂ ਪਾਇਆ, ਪੂਰਾ ਪਾਇਆ ਕੂੜਾ, ਤੇ ਬੜਾ ਫਰਕ ਪੈ ਗਿਆ, ਮੌਸਮ ਰਾਤ ਦਾ ਠੰਡਾ ਹੋ ਗਿਆ। ਨਹੀਂ ਤੇ ਅਸੀਂ ਵੀ ਏਸੀ ਲਾ ਲਿਆ ਸੀ ਪਰਸੋਂ, ਪਰ ਹੁਣ ਰਾਤੀ ਮੈਨੂੰ ਲੱਗਦਾ 3-4 ਵਜੇ ਮੌਸਮ ਜ਼ਿਆਦਾ ਠੰਡਾ ਹੋ ਗਿਆ ਸੀ, ਹਵਾ ਜੀ ਚੱਲ ਰਹੀ। ਬਸ ਹੁਣ ਆਹ ਮੌਸਮ ਐਵੇਂ ਹੀ ਰਹਿਣਾ। ਹੁਣ ਕਣਕਾਂ ਆਉਣ ਵਾਲੀਆਂ, ਕਣਕਾਂ ਪੱਕੀਆਂ ਪਈਆਂ ਨੇ ਪੂਰੀਆਂ। ਤੇ ਵਾਹਿਗੁਰੂ ਕਿਸੇ ਆਪਣੇ ਭਰਾ ਦਾ, ਭੈਣ ਦਾ ਕੋਈ ਨੁਕਸਾਨ ਨਾ ਕਰਿਓ, ਕਿਉਂਕਿ ਕਣਕਾਂ ਪੱਕੀਆਂ ਨੇ ਤੇ ਆਹ ਮੌਸਮ 'ਚ ਹਵਾ ਪੂਰੀ ਚੱਲਦੀ ਹੁੰਦੀ, ਕਣਕਾਂ ਡਿੱਗ ਜਾਂਦੀਆਂ ਨੇ। ਤੇ ਕੁਛ ਨਾ ਹੋਵੇ, ਆਪਣੀ ਸਾਰੀ ਫਸਲ ਸਹੀ ਸਲਾਮਤ ਸਾਰਿਆਂ ਦੇ ਘਰੇ ਆ ਜੇ, ਆਪਣਿਆਂ ਦੇ, ਹਨਾ, ਆਪਣੇ ਭੈਣ ਭਰਾਵਾਂ ਦੇ ਸਾਰਿਆਂ ਦੇ ਘਰ ਆ ਜੇ। ਵਾਹਿਗੁਰੂ ਭਲਾ ਕਰੀ ਸਾਰਿਆਂ ਦਾ, ਠੀਕ ਹੈ। ਤੇ ਲਓ ਜੀ, ਕੰਮ ਕੁਮ ਆਪਾਂ ਕਰ ਲਈਏ ਹੁਣ, ਤੇ ਤੁਸੀਂ ਬਣੇ ਰਹੋ ਵਲੌਗ 'ਚ ਉਹਨਾਂ ਚਿਰ। ਤੇ ਮੈਂ ਵੀਡੀਓ ਸ਼ੂਟ ਕਰਨੀ ਅੱਜ ਦੋ, ਇੱਕ ਤਾਂ ਆਪਣੇ ਸੂਟ ਜਾਣੇ ਨੇ ਸਟਿਚ ਹੋਏ, ਉਹਨਾਂ ਦੀ ਕਰਨੀ, ਤੇ ਇੱਕ ਦੂਸਰੇ ਸੂਟਾਂ ਦੀ ਕਰਨੀ ਹੈ। ਤੇ ਮੈਂ ਪਹਿਲਾਂ ਉਹ ਕਰ ਲਾਂ, ਪਹਿਲਾਂ ਸਫਾਈਆਂ ਕਰ ਲਈਏ, ਫਿਰ ਵੀਡੀਓ ਸ਼ੂਟ ਕਰਾਂਗੇ, ਫਿਰ ਅਸੀਂ ਜਾਣਾ ਬਾਜ਼ਾਰ ਨੂੰ, ਫਿਰ ਜਾਵਾਂਗੇ ਬਾਜ਼ਾਰ। ਦਮਨ, ਫੈਨ ਬੰਦ ਕਰਦੇ, ਪਰਦੇ ਪੁਰਦੇ ਅੱਗੇ ਕਰਦੇ। ਹਵਾ ਚੱਲਣ ਨਾਲ ਨਾ ਕੋਈ ਕਿਤੇ ਜਾ ਰਹੀ ਚੀਜ਼, ਕੋਈ ਕਿਤੇ ਜਾ ਰਹੀ ਉੱਡ ਉੱਡ ਕੇ। ਅਸੀਂ ਨਾ ਸੋਫੇ ਇੱਥੇ ਲਾ ਲਏ ਨੇ, ਇੱਥੇ ਤਾਂ ਲਾ ਲਏ ਕਿ ਉੱਤੇ ਇੱਥੇ ਪੱਖਾ, ਉੱਥੇ ਪੱਖਾ ਹੈ ਨਹੀਂ, ਤੇ ਅਸੀਂ ਇੱਥੇ ਹੀ ਲਾ ਰੱਖੇ ਨੇ। ਹਜੇ ਇਗਨੋਰ ਕਰਿਓ, ਗੰਦ ਪਿਆ ਹੋਇਆ। ਅਸੀਂ ਰੋਟੀ ਰੂਟੀ ਖਾਧੀ ਹੈ ਤੇ ਹੁਣ ਕਰਦੇ ਹਾਂ ਸਫਾਈਆਂ। ਤੇ ਦਮਨ ਲੱਗੀ ਹੈ ਝਾੜੂ ਪੋਚਾ ਲਾਉਣ, ਤੇ ਅਵਤਾਰ ਚਲੇ ਗਏ ਨੇ ਆਫਿਸ।
ਹੋ ਹੋ, ਤੇ ਅਵਤਾਰ ਚਲੇ ਗਏ ਆਫਿਸ ਤੇ ਬਸ ਮੈਂ ਵੀ ਹੁਣ ਕਰਦੀ ਹਾਂ ਕੰਮ ਧੰਦੇ। ਔਰ ਮਿਲਦੇ ਆ ਤੁਹਾਨੂੰ। ਤੇ ਜਿਹੜੇ ਸਾਡੇ ਭੈਣਾਂ ਨੇ ਪੰਜਾਬੀ ਪਹਿਰਾਵਾ ਜਿਹੜੀਆਂ ਨੇ ਨਹੀਂ ਸਬਸਕ੍ਰਾਈਬ ਕੀਤਾ ਚੈਨਲ, ਉਹਨੂੰ ਜ਼ਰੂਰ ਕਰ ਲਿਓ, ਕਿਉਂਕਿ ਉੱਤੇ ਉੱਥੇ ਆਪਣੀ ਜੋ ਵੀ ਆਪਣੇ ਸੂਟਾਂ ਦੇ ਵੀਡੀਓ ਉੱਥੇ ਆਉਂਦੀਆਂ ਨੇ, ਤੁਸੀਂ ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਬਾਸੀ ਫੈਮਿਲੀ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਉਹ ਲਓ ਫਿਰ ਡਿੱਗ ਗਿਆ ਡਸਟਬਿਨ। ਦਮੂ, ਉਹਨੂੰ ਅੰਦਰ ਲਿਆ ਕੇ ਉਹ 'ਚ ਕੋਈ ਪਾ ਚੀਜ਼ ਜਾਂ ਬਾਹਰ ਹੀ ਕੁਝ ਪਾਇਆ, ਅੰਦਰ ਲੈ ਆ, ਨਹੀਂ ਤਾਂ ਹਵਾ ਨਾਲ ਹਿੱਲੀ ਜਾ ਰਿਹਾ। ਤੇ ਬਾਕੀ ਜੀ ਤੁਸੀਂ ਬਣੇ ਰਹੋ ਵਲੌਗ 'ਚ ਤੇ ਆਪਾਂ ਇਹੀ ਵਲੌਗ ਕੰਟੀਨਿਊ ਕਰ ਦਾਂਗੇ। ਤੇ ਹੁਣ ਅਸੀਂ ਕਰ ਲਈਏ ਕੰਮ ਕਾਰ ਤੇ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।